ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਭਾਜੀ ਹਣੀ ਆਇਆ ਨਵਾਂ ਸ਼ਹਿਰ ਬਲਾਚੌਰ ਤੋਂ। ਬਲਾਚੌਰ ਆ ਭਾਜੀ ਪਿੰਡ ਆਪਣਾ?
ਹਸਨਪੁਰ ਖੁਰਦ।
ਹਸਨਪੁਰ ਖੁਰਦ।
ਅੱਛਾ।
ਬਲਾਚੌਰ ਤੋਂ ਲਾਗੇ ਆ ਬਸ 10 ਕਿਲੋਮੀਟਰ।
ਹਾਂਜੀ ਹਾਂਜੀ।
ਇਹਨਾਂ ਨੇ ਆਪਾਂ ਨੂੰ ਬੜੇ ਦਿਨਾਂ ਦਾ ਫੋਨ ਕਰਨ ਦੇ ਹਨ ਵੀ ਨਿਰਮਲ ਸਿੰਘ ਜੀ, ਤੁਹਾਨੂੰ ਸਿਰਫ ਮਿਲਣ ਹੀ ਆਉਣਾ ਵਾ, ਮੱਝ ਦਿਓ ਜਾਂ ਨਾ ਦਿਓ।
ਹਾਂਜੀ ਹਾਂਜੀ।
ਤੇ ਆਪਾਂ ਵੀ ਬਾਠ ਸਾਹਿਬ ਪੂਰਾ ਮਤਲਬ ਕਿ ਮਾਣ ਸਤਿਕਾਰ ਭਾਜੀ ਇਹਨਾਂ ਦਾ ਕੀਤਾ।
ਠੀਕ।
ਆ ਮਟੀਲੀ ਤੋਂ ਰੂਪੇ ਕੋ ਮੈਂ ਲਈ ਸੀ।
ਹਾਂਜੀ।
ਉਹਨਾਂ ਵੀ ਵੇਖਣੀ ਆਪਣੀ ਵੀਡੀਓ।
ਹਾਂਜੀ।
ਇਹ ਰੂਪੇ ਕੋ ਲਈ ਸੀ ਮੈਂ ਤੇ 90,000 ਦੀ ਉੱਥੋਂ ਲਈ ਤੇ 7 ਖਰਚਾ ਸੀ।
ਹਾਂਜੀ।
1,02,000 ਦੀ ਪਹੁੰਚ ਕੀਤੀ, 5,500 ਰੁਪਇਆ ਗੱਡੀ ਵਾਲੇ ਨੇ। ਕਿਉਂ ਭਾਜੀ?
ਬਿਲਕੁਲ।
5,500 ਗੱਡੀ ਵਾਲੇ ਨੇ ਕਿਰਾਇਆ ਲੈਣਾ ਵਾ।
ਠੀਕ।
ਇਹ 500 ਰੁਪਇਆ ਸੱਚਾਈ ਵਾਲੀ ਗੱਲ ਵਾ।
ਹਾਂਜੀ।
ਇਹ ਵੀਡੀਓ 'ਚ ਵੀ ਦੱਸਤਾ ਵਾ, ਮਟੀਲੀ ਤੋਂ ਮੈਂ ਲਈ ਸੀ ਰੂਪੇ ਕੋ, 90 ਦੀ ਲਈ, 7 ਖਰਚਾ 97 ਤੇ 5,500 ਗੱਡੀ ਦਾ ਗਾੜੀ ਕਿਰਾਇਆ।
ਠੀਕ।
1,02,500 ਰੁਪਏ 'ਚ ਮੈਂ ਦੀ ਉੱਥੇ ਪਹੁੰਚ ਹੋਣੀ ਆ। 500 ਰੁਪਇਆ ਸਿਰਫ ਭਾਜੀ ਉਹਨਾਂ ਦਾ ਮਾਣ ਸਤਿਕਾਰ, ਕਿਉਂਕਿ ਇਹਨਾਂ ਨੇ ਪੂਰਾ ਸਾਡੇ ਨਾਲ ਮਿਲ ਕੇ ਗੱਲ ਦਾ ਪ੍ਰੇਮ ਕਰਦੇ, ਬੜੇ ਚਿਰ ਦੀਆਂ ਵੀਡੀਓ ਵੇਖਦੇ ਆ। ਕਿਉਂ ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੀਡੀਓ ਵੇਖਦੇ ਨੂੰ?
ਸਨ 20 ਦੀਆਂ ਦੇਖਦਾ ਮੈਂ।
ਠੀਕ।
ਜਾਂ ਤੇ ਮੈਂ ਲੈਣੀ ਆ, ਭਾਵੇਂ ਦਿਓ ਜਾਂ ਨਾ ਦਿਓ, ਸਿਰਫ ਤੁਹਾਨੂੰ ਮਿਲ ਕੇ ਜਾਣਾ ਵਾ।
ਠੀਕ।
ਤੇ ਆਹ ਝੋਟੀ ਇਹਨਾਂ ਨੂੰ ਦਿੱਤੀ ਭਾਜੀ ਇਹਨਾਂ ਨੂੰ ਮਾਣ।